ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਦੇ ਆਪਾਂ ਬਹੁਤ ਸੋਹਣੇ ਵਰਕ ਕੀਤੇ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ, ਕਰੱਸ਼ ਤੇ ਰੈਡੀ ਕੀਤੇ ਹੋਏ ਆ। ਤਾਂ ਹੋਰ ਵੀ ਆਪਣੇ ਕੋਲ ਪਾਰਟੀ ਵੀਅਰ ਬਹੁਤ ਸੋਹਣਾ ਫੈਬਰਿਕ ਹੈ। ਤੁਹਾਨੂੰ ਐਂਡ ਤੱਕ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ, ਐਂਡ ਤੱਕ ਵੀਡੀਓ। ਆਪਣੇ ਬਹੁਤ ਸੋਹਣੇ ਡਿਜ਼ਾਈਨ ਲਾਏ ਹੋਏ ਆ ਇਸ ਵੀਡੀਓ ਦੇ ਵਿੱਚ। ਆਪਾਂ ਖਾਦੀ ਮਸਲੀਨ ਤੇ ਸੂਟ ਰੈਡੀ ਕੀਤਾ ਜੀ, ਆਪਾਂ ਕਰੱਸ਼ ਤੇ ਕੀਤਾ ਹੋਇਆ, ਉੱਪਰ ਕਲੀਆਂ ਪਾ ਕੇ। ਤੇ ਆਪਾਂ ਨੇ ਕਰੇਪ ਤੇ ਕੀਤਾ ਹੋਇਆ, ਐਵੇਂ ਦਾ ਤਾਂ ਬਹੁਤ ਤਰ੍ਹਾਂ ਸਟੱਫ ਹੈ, ਆ ਵੀ ਆਪਾਂ ਕਰੇਪ ਤੇ ਕੀਤਾ ਹੋਇਆ। ਤੇ ਜਿਹੜੇ ਆਪਾਂ ਤੁਹਾਨੂੰ ਐਂਡ ਤੱਕ ਵੀਡੀਓ ਤੁਸੀਂ ਦੇਖੋਗੇ, ਉਹਦੇ 'ਚ ਆਪਾਂ ਇੰਨੇ ਸੋਹਣੇ ਡਿਜ਼ਾਈਨ ਲਾਏ ਆ ਸਾਰੇ ਸੂਟਾਂ ਦੇ, ਆਪਾਂ ਉਹਨਾਂ ਦੀ ਸਟਿਚਿੰਗ ਕਰੀ ਦਿਖਾਵਾਂਗੇ। ਆਪਾਂ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਸੀ, ਉਂਝ ਆਪਾਂ ਹੈਂਡ ਵਰਕ ਦੇ ਸੂਟਾਂ ਦੀ ਵੀਡੀਓ ਅਲੱਗ ਪਾਉਂਦੇ ਹੁੰਦੇ ਆ। ਇਹ ਆਪਣੇ ਕੋਲੇ ਇੱਕ ਪਰਸਨਲੀ ਇੱਕ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਫਰੋਕ ਵਾਲਾ, ਤੇ ਬਹੁਤ ਸੋਹਣਾ ਬਣਿਆ ਹੋਇਆ ਜੀ। ਛੋਟੀ ਛੋਟੀ ਬੂਟੀ ਦੇ ਨਾਲ ਆਪਾਂ ਸੂਟ ਇਹਦੇ 'ਤੇ ਜਿਹੜਾ ਕੰਮ ਹੋਇਆ, ਤੇ ਇਹਦੇ ਨਾਲ ਆਪਾਂ ਕੀਤੀ ਦੁਪੱਟਾ ਤਿਆਰ ਜੀ। ਤੇ ਦੇਖੋ ਜੀ, ਬਹੁਤ ਸੋਹਣਾ ਇਹ ਹੈਗਾ ਕੌਫੀ ਕਲਰ ਦਾ ਸੂਟ ਜੀ, ਥੋੜ੍ਹਾ ਜਿਹਾ ਚੇਂਜ ਹੋ ਰਿਹਾ ਜੀ ਵੀਡੀਓ ਦੇ ਵਿੱਚ। ਤੇ ਇਹ ਹੈਗਾ ਕੌਫੀ ਕਲਰ ਦਾ ਸੂਟ, ਬਹੁਤ ਸੋਹਣਾ ਬਣਿਆ। ਦੇਖੋ, ਤੁਹਾਨੂੰ ਸਾਰਾ ਦੂਰੋਂ ਕਰਕੇ ਦਿਖਾਉਂਦੇ ਹਾਂ। ਕੌਫੀ ਕਲਰ ਸੂਟ ਆਪਾਂ ਰੈਡੀ ਕੀਤਾ, ਫਰੋਕ ਸੂਟ ਜੀ। ਤੇ ਜੇ ਤੁਸੀਂ ਇਵੇਂ ਦਾ ਸੂਟ ਰੈਡੀ ਕਰਵਾਉਣਾ ਜੀ, ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਆ। ਇਹ ਸੂਟ ਦਾ ਵੀ ਪ੍ਰਾਈਜ਼ ਬਹੁਤ ਘੱਟ ਹੈ। ਤੇ ਤੁਸੀਂ ਇਵੇਂ ਦਾ ਸੂਟ ਰੈਡੀ ਕਰਵਾਉਣਾ ਤਾਂ ਆਪਾਂ ਨੂੰ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਵੇਂ ਦਾ ਸੂਟ ਰੈਡੀ ਕਰਵਾ ਸਕਦੇ ਹੋ ਜੀ। ਆਪਾਂ ਨੇ ਕੀਤਾ ਸੀ ਕਰੇਪ ਤੇ ਜੀ, ਪੌਂਚੇ ਤੇ ਵਰਕ ਕੀਤਾ ਜੀ, ਬਹੁਤ ਸੋਹਣਾ ਬਣਿਆ ਹੋਇਆ ਹੈਂਡ ਵਰਕ ਪੌਂਚੇ ਤੇ ਕੀਤਾ ਹੋਇਆ। ਨਾਲ ਆਪਾਂ ਇਹਦੇ ਨਾਲ ਪਲਾਜੋ ਬਣਾਇਆ ਹੋਇਆ, ਤੁਸੀਂ ਉਂਝ ਸਲਵਾਰ ਵੀ ਬਣਾ ਸਕਦੇ ਆ। ਤੇ ਜਿਹੜੇ ਆਪਾਂ ਪਿਕ ਸੂਟਾਂ ਦੇ ਲਾਏ ਹੋਏ ਆ, ਜਿਹੜੇ ਸਾਰੀਆਂ ਪਿੱਕਾਂ ਆਪਾਂ ਸੂਟ ਲਾਏ ਹੋਏ ਆ ਜੀ, ਤੇ ਇਹ ਦਾ ਤੁਸੀਂ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਸੈਂਡ ਕਰ ਸਕਦੇ ਆ, ਤੇ ਇਹਦੇ ਪ੍ਰਾਈਜ਼ ਉੱਥੇ ਦੱਸੇ ਜਾਣਗੇ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੀਆਂ ਭੈਣਾਂ ਚੈਨਲ ਵੀਡੀਓ ਦੇਖਦੀਆਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਵੇਂ ਦੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਆਹ ਸੂਟ ਆਪਣਾ ਰੈਡੀ ਹੋ ਰਿਹਾ ਜੀ। ਇਹ ਆਪਾਂ ਨੇ ਕੀਤਾ ਸ਼ਿਮਰ ਤੇ, ਇਹ ਆਪਣੇ ਕੰਪਿਊਟਰ ਮਸ਼ੀਨ ਤੇ ਰੈਡੀ ਕਰ ਰਹੇ। ਜੇ ਤੁਸੀਂ ਵੀ ਕੰਪਿਊਟਰ ਮਸ਼ੀਨ ਤੇ ਵੀ ਤੁਹਾਨੂੰ ਪਸੰਦ ਆ, ਤਾਂ ਤੁਸੀਂ ਕੰਪਿਊਟਰ ਮਸ਼ੀਨ ਤੇ ਵੀ ਕਰਾ ਸਕਦੇ। ਕੋਈ ਇਹਦਾ 'ਚ ਕੰਪਿਊਟਰ ਮਸ਼ੀਨ ਤੇ ਬਹੁਤ ਸੋਹਣੇ ਬਣ ਰਿਹਾ ਡਿਜ਼ਾਈਨ, ਤੇ ਆਪਾਂ ਉਂਝ ਉੱਤੇ ਵੀ ਹੈਂਡ ਵਰਕ ਹੱਥੀਂ ਤੇ ਵੀ ਕਰਦੇ ਹਾਂ, ਤੇ ਆਪਾਂ ਨੇ ਕੰਪਿਊਟਰ ਮਸ਼ੀਨ ਤੇ ਕੀਤਾ ਸੀ। ਤੇ ਲਓ ਜੀ, ਆਪਾਂ ਤੁਹਾਨੂੰ ਹੋਰ ਕਲਰ ਦਿਖਾਉਂਦੇ। ਇੱਕ ਫਰੋਜੀ ਕਲਰ ਦਾ ਆਪਾਂ ਜਾਲੀ ਪਾ ਕੇ ਉੱਪਰ ਇਹਦੇ ਬੇਲ ਬਣੀ ਹੋਈ ਹੈ, ਤੇ ਆਪਣੇ ਕੀਤਾ ਫਰੋਜੀ ਕਲਰ ਦਾ ਇਹਦੇ ਬਾਜੂ ਆ। ਆਹ ਦੇਖੋ ਜੀ, ਇਹ ਆਪਣੇ ਬਾਜੂ ਰੈਡੀ ਕੀਤੇ ਆ। ਤੇ ਲਓ ਜੀ, ਇੱਕ ਆਪਾਂ ਕੀਤਾ ਚਾਕਾਂ ਤੇ, ਚਾਕਾਂ ਤੇ ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਇਹ ਵੀ ਆਪਾਂ ਸ਼ਿਮਰ ਤੇ ਕੀਤਾ ਜੀ, ਥੋੜ੍ਹਾ ਜਿਹਾ ਸ਼ਿਮਰ ਦੇ, ਹਲਕਾ ਜਿਹਾ ਸ਼ਿਮਰ ਦਾ ਸੂਟ ਰੈਡੀ ਕੀਤਾ। ਇਹ ਤਾਂ ਰੈਡੀ ਕੀਤਾ ਜੀ ਆਪਾਂ ਲੈਸ ਵਗੈਰਾ ਲਾ ਕੇ, ਤੇ ਇੱਕ ਉੱਪਰ ਨੂੰ ਫਲਾਵਰ ਜਾਂਦਾ, ਇੱਕ ਨੀਚੇ ਨੂੰ ਫਲਾਵਰ ਜਾਂਦਾ। ਤੇ ਇੱਕ ਆਪਾਂ ਸੂਟ ਆ ਰੈਡੀ ਕੀਤਾ ਸੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਰ ਦਿਓ ਜੀ, ਤੇ ਅੱਗੇ ਵੀਡੀਓ ਭੈਣਾਂ ਨੂੰ ਸ਼ੇਅਰ ਕਰ ਦਿਓ, ਰਿਸ਼ਤੇਦਾਰਾਂ ਨੂੰ, ਆਪਦੇ ਫਰੈਂਡਸ ਨੂੰ, ਤੇ ਤੁਸੀਂ ਸ਼ੇਅਰ ਕਰ ਦਿਓ।